ਦੀ ਇਸ ਪਾਰਕ ਵਿੱਚ ਸਵੇਰ ਤੋਂ ਹੀ ਭੰਗੜੇ ਪੈਣੇ ਸ਼ੁਰੂ ਹੋ ਜਾਂਦੇ ਨੇ, ਲੋਕ ਉੱਚੀ ਉੱਚੀ ਹੱਸਦੇ ਨੇ ਅਤੇ ਤਾੜੀਆਂ ਵਜਾਉਂਦੇ ਨੇ। ਕਹਿੰਦੇ ਨੇ ਕਿ ਤੰਦਰੁਸਤ ਰਹਿਣ ਦਾ ਵੀ ਇਹ ਇਹ ਇੱਕ ਮੰਤਰ ਹੈ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਲੁਧਿਆਣਾ ਦੇ ਮਿਨੀ ਰੋਜ਼ ਗਾਰਡਨ ਪਾਰਕ ਦੀਆਂ, ਜਿੱਥੇ ਕਿ ਲੋਕ ਜਿਹੜੇ ਨੇ ਯੋਗ ਕਰ ਰਹੇ ਨੇ। ਅਸੀਂ ਕਹਾਂਗੇ ਕਿ ਯੋਗਸ਼ਾਲਾ, ਸੀਐਮ ਯੋਗਸ਼ਾਲਾ ਜਿਹੜੀ ਆ ਸ਼ੁਰੂਆਤ ਕੀਤੀ ਗਈ ਸੀ, ਜਿਸ ਤੋਂ ਬਾਅਦ ਵਿੱਚ ਲੋਕ ਜਿਹੜੇ ਨੇ ਤੁਹਾਨੂੰ ਨਜ਼ਰ ਆਉਣਗੇ ਯੋਗ ਕਰਦੇ ਹੋਏ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਵਿੱਚ ਲੋਕ ਜਿਹੜੇ ਨੇ ਇੱਥੇ ਪਹੁੰਚਦੇ ਨੇ। ਕਿਹੜੀਆਂ ਕਿਹੜੀਆਂ ਯੋਗ ਕਰਵਾਈਆਂ ਜਾਂਦੀਆਂ ਨੇ ਜਾਂ ਕਿਸ ਤਰ੍ਹਾਂ ਜਿਹੜਾ ਫਰਕ ਪੈ ਰਿਹਾ, ਉਸ ਨੂੰ ਲੈ ਕੇ ਵੀ ਗੱਲਬਾਤ ਕਰਾਂਗੇ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਛੋਟੇ ਬੱਚੇ ਹੋਣ ਜਾਂ ਫਿਰ ਬਜ਼ੁਰਗ ਹੋਣ, ਇੱਥੇ ਹਰ ਕੋਈ ਆਪਣੀ ਕਸਰਤ ਕਰਦਾ ਹੋਇਆ ਨਜ਼ਰ ਆ ਰਿਹਾ ਹੈ। ਤਸਵੀਰਾਂ ਵਿੱਚ ਦੇਖ ਲੈਣਾ, ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਲੈਂਦੇ ਹਾਂ। ਸਰ, ਅਸੀਂ ਦੇਖ ਰਿਹਾ ਵੀ ਕਸਰਤ ਕਰ ਰਹੇ ਨੇ, ਬਜ਼ੁਰਗ ਨੇ, ਬੱਚੇ ਨੇ ਜਾਂ ਹਰ ਤਰ੍ਹਾਂ ਦੇ ਜਿਹੜੇ ਲੋਕ ਨੇ ਉਹ ਕਸਰਤ ਕਰ ਰਹੇ ਨੇ।
ਹਾਂਜੀ
ਇਹ ਕਦੋਂ ਇਸ ਦੀ ਸ਼ੁਰੂਆਤ ਹੋਈ, ਕਿਸ ਤਰ੍ਹਾਂ ਸ਼ੁਰੂਆਤ ਹੋਈ ਅਤੇ ਕਿਸ ਤਰ੍ਹਾਂ ਦੇ ਜਿਹੜੇ ਫਰਕ?
ਸਰ, ਇਹਦੀ ਸ਼ੁਰੂਆਤ ਆਪਾਂ ਤਿੰਨ ਮਹੀਨੇ ਪਹਿਲੇ ਸਾਡੀ ਕਮਿਊਨਿਟੀ ਨੇ ਕੀਤੀ ਹੈ।
ਹਾਂਜੀ।
ਸਾਡੀ ਜੀਓ ਹੈਲਥ ਜ਼ਿੰਦਗੀ ਐਨ ਜੀ ਓ, ਜਿਹੜੀ C M ਸਾਹਿਬ ਦੀ ਯੋਗਸ਼ਾਲਾ, ਤੇ ਉਦੋਂ ਪ੍ਰਭਾਵਿਤ ਹੋ ਕੇ ਆਪਾਂ ਹੁਣ ਇਹਨਾਂ ਲੋਕਾਂ ਦੀ ਸੇਵਾ ਕਰਨੀ ਹੈ ਤੇ ਲੋਕਾਂ ਨੂੰ ਬਹੁਤ ਫਰਕ ਪੈ ਰਿਹਾ ਇਹਦੇ ਵਿੱਚ।
ਹਾਂਜੀ ਹਾਂਜੀ, ਹਾਂਜੀ ਹਾਂਜੀ, ਹਾਂਜੀ, ਅੱਛਾ ਜੀ।
ਲੋਕਾਂ ਦੇ ਕਈਆਂ ਡਾਇਬਟੀਜ਼ ਠੀਕ ਹੋ ਰਹੀ ਹੈ, ਬੀਪੀ ਠੀਕ ਹੋ ਰਿਹਾ, ਥਾਇਰਾਇਡ ਠੀਕ ਹੋ ਰਿਹਾ।
ਹਾਂਜੀ ਹਾਂਜੀ,
ਤੁਸੀਂ ਇੱਥੇ ਦੇਖੋਗੇ ਲੋਕ ਕਿੰਨੇ ਖੁਸ਼ ਹੈਗੇ ਨੇ ਇੱਥੇ ਆ ਕੇ।
ਹਾਂਜੀ ਹਾਂਜੀ,
ਜਿਹੜੀ ਕਮੀ, ਜਿਹੜਾ ਅੱਜ ਕੱਲ੍ਹ ਆਪਾਂ ਕਹਿੰਦੇ ਹਾਂ ਸਾਡੀ ਟੈਨਸ਼ਨ ਭਰੀ ਲਾਈਫ ਹੈ, ਲੋਕਾਂ ਕੋਲ ਟਾਈਮ ਨਹੀਂ ਹੈਗਾ ਆਪਣੀ ਸਿਹਤ ਵਾਸਤੇ।
ਹਾਂਜੀ ਹਾਂਜੀ, ਹਾਂਜੀ ਹਾਂਜੀ,
ਸੋ ਇੱਥੇ ਆਪਾਂ ਲੋਕਾਂ ਨੂੰ ਆਪਣੇ ਨਾਲ ਜੋੜ ਰਹੇ ਹਾਂ।
ਹਾਂਜੀ
ਸਾਡੇ ਨਾਲ ਘੱਟੋ ਘੱਟ ਜ਼ਿਆਦਾ ਨਹੀਂ ਤੇ ਹੰਡਰਡ ਪਲੱਸ ਫੈਮਲੀਆਂ ਜੁੜ ਚੁੱਕੀਆਂ, ਜਿਨ੍ਹਾਂ ਨੂੰ ਬਹੁਤ ਅੱਛਾ ਸਹਿਯੋਗ ਮਿਲ ਰਿਹਾ।
ਹਾਂਜੀ ਹਾਂਜੀ ਹਾਂਜੀ
ਪਰਿਵਾਰਾਂ ਦੇ ਪਰਿਵਾਰ ਆ ਰਹੇ ਨੇ, ਪਰਿਵਾਰ ਖੁਸ਼ ਨੇ, ਮਸਤੀ ਕਰਾਈ ਦੀ, ਇੰਜੋਏ ਕਰਾਈਦਾ, ਐਰੋਬਿਕਸ ਕਰਾਈ ਦੀ ਹੈ, ਜ਼ੁੰਬਾ ਕਲਾਸ ਕਰਾਈ ਦੀ ਹੈ ਆਪਾਂ, ਮਤਲਬ ਐਵਰੀਥਿੰਗ ਫ੍ਰੀ ਆਫ ਕੋਸਟ ਸੇਵਾ ਕਰ ਰਹੇ ਹਾਂ ਆਪਾਂ ਸਿਰਫ ਉਸ ਪਰਮਾਤਮਾ ਦੀ ਕਿਰਪਾ ਨਾਲ ਬਹੁਤ ਅੱਛੇ ਰਿਜ਼ਲਟਸ ਆ ਰਹੇ ਨੇ।
ਹਾਂਜੀ ਹਾਂਜੀ। ਅੱਛਾ ਜੀ।
ਤੇ ਤੁਸੀਂ ਦੇਖ ਸਕਦੇ ਹੋ, ਤੁਸੀਂ ਮਿਲ ਸਕਦੇ ਹੋ ਸਾਰਿਆਂ ਨੂੰ। ਮਤਲਬ ਅੱਸੀ ਅੱਸੀ ਸਾਲ ਦੇ ਜੋ ਬਜ਼ੁਰਗ ਆ ਰਹੇ ਨੇ, ਜੈਂਟਸ ਆ ਰਹੇ ਨੇ, ਲੇਡੀਜ਼ ਆ ਰਹੀਆਂ ਨੇ, ਬਹੁਤ ਖੁਸ਼ ਨੇ। ਮਤਲਬ ਸਾਡੇ ਇਸ ਪ੍ਰਯਤਨ ਨਾਲ, ਪਰਮਾਤਮਾ ਦੀ ਕਿਰਪਾ ਦੇ ਨਾਲ ਬਹੁਤ ਫਰਕ ਪੈ ਰਿਹਾ ਉਹਨਾਂ ਨੂੰ। ਆਪਾਂ ਕਹਿੰਦੇ ਹਾਂ ਇੱਦਾਂ ਹੀ ਹਰ ਇਨਸਾਨ ਨੂੰ, ਹਰ ਵਿਅਕਤੀ ਨੂੰ ਘੱਟੋ ਘੱਟ ਇੱਕ ਘੰਟਾ ਆਪਣੀ ਲਾਈਫ ਵਾਸਤੇ, ਆਪਣੀ ਜ਼ਿੰਦਗੀ ਵਾਸਤੇ, ਆਪਣੀ ਫੈਮਿਲੀ ਵਾਸਤੇ ਜ਼ਰੂਰ ਕੱਢਣਾ ਚਾਹੀਦਾ। ਸਿਰਫ ਇੱਕ ਘੰਟਾ ਆਪਾਂ ਕਿ ਤੁਸੀਂ ਸਾਨੂੰ ਦੇ ਦਿਓ ਬਸ, ਸਾਡੀ ਪੂਰੀ ਗਰੰਟੀ ਹੈ, ਪੰਦਰਾਂ ਦਿਨ ਦੇ ਵਿੱਚ ਹੀ ਫਰਕ ਤੁਹਾਡੇ ਸਾਹਮਣੇ ਹੋਏਗਾ। ਤੁਸੀਂ ਇੱਥੇ ਦੇਖੋਗੇ, ਇੱਥੇ ਗੱਲ ਕਰੋਗੇ, ਸਾਡੇ ਸਾਡੇ ਫੈਮਿਲੀ ਮੈਂਬਰਸ, ਇਹ ਸਾਰੀ ਸਾਡੀ ਹੈਲਥੀ ਫੈਮਿਲੀ ਹੈ, ਇਹਨਾਂ ਨਾਲ ਗੱਲ ਕਰੋਗੇ ਤੁਹਾਨੂੰ ਪਤਾ ਲੱਗੇਗਾ ਕਿ ਕਿੰਨਾ ਫਰਕ ਪੈ ਰਿਹਾ। ਕਿ ਸਰਵਾਈਕਲ, ਹਾਈਪਰ ਟੈਂਸ਼ਨ, ਜਿਨ੍ਹਾਂ ਨੂੰ ਇੱਥੇ ਤੱਕ ਕਿ ਆਪਾਂ ਕਹਿੰਦੇ ਹਾਂ ਡਾਇਬਟੀਜ਼ ਦੀ ਪ੍ਰੋਬਲਮ, ਉਹ ਮੈਮ ਸੀਗੇ, ਉਹਨਾਂ ਨੂੰ ਛੇ ਸੌ ਤੱਕ ਡਾਇਬਟੀਜ਼ ਰਹਿੰਦੀ ਸੀ, ਹੁਣ ਇਸ ਟਾਈਮ ਬਿਲਕੁਲ ਹਾਰਟ ਪੇਸ਼ੈਂਟ ਹੋ ਗਏ, ਬੀ ਪੀ ਵਾਲੇ ਹੋ ਗਏ, ਥਾਇਰਾਇਡ ਵਾਲੇ ਹੋ ਗਏ। ਮਤਲਬ ਆਪਕੋ ਤੁਹਾਨੂੰ ਪਤਾ ਅੱਜ ਕੱਲ੍ਹ ਟੈਨਸ਼ਨ ਭਰੀ ਲਾਈਫ ਹੈ, ਹਰ ਘਰ 'ਚ ਕੋਈ ਨਾ ਕੋਈ ਬੰਦਾ ਮੈਡੀਸਨ ਖਾ ਰਿਹਾ। ਤੋ ਇਸ ਕਰਕੇ ਆਪਾਂ ਕਹਿੰਦੇ ਹਾਂ ਕਿ ਪਰਮਾਤਮਾ ਦੀ ਕਿਰਪਾ ਦੇ ਨਾਲ ਪਰਮਾਤਮਾ ਨੇ ਸਾਨੂੰ ਚੁਣਿਆ, ਆਪਣੀ ਹੈਲਥ ਵਾਸਤੇ ਚੁਣਿਆ, ਕਿਉਂਕਿ ਸਰਦੀਆਂ ਦੇ ਵਿੱਚ ਇੱਕ ਸੌ ਚਾਲੀ ਕਰੋੜ ਦੀ ਆਬਾਦੀ 'ਚੋਂ ਸਿਰਫ ਇੱਕ ਪਰਸੈਂਟ ਬੰਦੇ ਰਹਿ ਜਾਂਦੇ ਜਿਹੜੀ ਆਪਣੀ ਸਿਹਤ ਵਾਸਤੇ ਇਮਾਨਦਾਰ ਜਾਗਰੂਕ ਹੈਗੇ ਨੇ। ਤੇ ਸੋ ਪਰਮਾਤਮਾ ਨੇ ਸਾਡੇ 'ਤੇ ਕਿਰਪਾ ਕੀਤੀ ਹੈ, ਸਾਡੀ ਫੈਮਿਲੀ 'ਤੇ ਕਿਰਪਾ ਕੀਤੀ ਕਿ ਸਾਡੇ ਨਾਲ ਬੰਦੇ ਜੁੜ ਰਹੇ ਨੇ ਤੇ ਇਹਨਾਂ ਦੀ ਕਿਰਪਾ ਦੇ ਨਾਲ, ਪਰਮਾਤਮਾ ਦੀ ਕਿਰਪਾ ਨਾਲ ਆਪਾਂ ਲੱਗੇ ਹੋਏ ਹਾਂ ਇਹਨਾਂ ਦੀ ਸੇਵਾ ਦੇ ਵਿੱਚ। ਤੇ ਤੁਸੀਂ ਖੁਦ ਗੱਲ ਕਰਕੇ ਦੇਖੋਗੇ, ਤੁਹਾਨੂੰ ਬਹੁਤ ਫਰਕ ਲੱਗੇਗਾ ਕਿ ਕਿੰਨਾ ਫਰਕ ਪੈ ਰਿਹਾ।
ਕਹਿੰਦੇ ਬਹੁਤ ਫਰਕ ਪੈ ਰਿਹਾ। ਸਰ, ਕਿਆ- ਕਿੰਨਾ ਕੁ ਟਾਈਮ ਜਿਹੜੀ ਆ ਇੱਥੇ ਕ- ਕਰਵਾਈ ਜਾਂਦੀ ਹੈ? ਜਿਸ ਤਰ੍ਹਾਂ ਇਹਨਾਂ ਦੱਸਿਆ ਕਿ ਸੀਐਮ ਯੋਗਸ਼ਾਲਾ ਦੇ ਵਿੱਚ ਸ਼ੁਰੂਆਤ ਹੋਈ ਸੀ ਤੇ ਸ- ਸਾਰੇ ਲੋਕ ਜਿਹੜੇ ਨੇ ਆਉਂਦੇ ਨੇ ਇੱਥੇ, ਹੋਰ ਕਿੱਦਾਂ ਦੀ ਏਰੀਆ ਕਸਰਤ ਵਗੈਰਾ?
ਇਹ ਵੀਰ ਜੀ ਇੱਕ ਘੰਟੇ ਤੋਂ ਲੈ ਕੇ ਸਵਾ ਘੰਟੇ ਦੀ ਕਸਰਤ ਹੁੰਦੀ ਆ।
ਅੱਛਾ ਜੀ,
ਤੁਸੀਂ ਦੇਖ ਲਓ, ਸਾਨੂੰ ਤਾਂ ਇੱਥੇ ਮਨਾਲੀ ਦੀ ਫੀਲਿੰਗ ਆ ਰਹੀ ਆ।
ਅੱਛਾ ਜੀ।
ਭਲਾ ਹੋਵੇ ਇਹਨਾਂ ਦਾ, ਇਹਨਾਂ ਨੇ ਸਾਡੇ ਬਹੁਤ ਜ਼ਿਆਦਾ ਪਰਿਵਾਰ ਠੀਕ ਕੀਤੇ ਨੇ। ਮੇਰੇ ਘਰ ਦੀ, ਮੇਰੇ ਤੋਂ ਦਸ ਸਾਲ ਹੋ ਗਏ ਆ, ਮੈਂ ਦੂਜੀ ਸੀਟ, ਸਟੈਂਡਿੰਗ ਸੀਟ ਤੇ ਬੈਠਾ, ਦੂਜੀ ਸੀਟ ਤੇ ਮੈਂ ਤੋਂ ਬੈਠਿਆ ਨਹੀਂ ਜਾਂਦਾ ਸੀ। ਮੈਂ ਇੰਨਾ ਕੁ ਮਤਲਬ ਠੀਕ ਹੋ ਗਿਆ ਵਾਂ, ਜਿਵੇਂ ਗੁਬਾਰੇ 'ਚ ਹਵਾ ਭਰੀਦੀ ਆ, ਇਸ ਤਰ੍ਹਾਂ ਇਹ ਬੰਦਿਆਂ 'ਚ ਹਵਾ ਭਰ ਦਿੰਦੇ ਆ। ਕਿਸੇ ਮੈਡੀਸਨ ਦੀ ਲੋੜ ਨਹੀਂ ਪੈਂਦੀ। ਇਹਨਾਂ ਦੀ ਬੜੀ ਕਿਰਪਾ। ਮੈਂ C M ਸਾਹਿਬ ਨੂੰ ਬੇਨਤੀ ਕਰਦਾ ਵਾਂ, ਸਾਡੇ ਹਲਕਾ ਐਮ ਐਲ ਏ ਸਾਹਿਬ ਪੱਪੀ ਪਰਾਸ਼ਰ ਜੀ ਨੂੰ ਬੇਨਤੀ ਕਰਦਾ ਵਾਂ, ਇਹਨਾਂ ਦਾ ਵੱਧ ਤੋਂ ਵੱਧ ਸਹਿਯੋਗ ਕਰੋ, ਕਿਉਂਕਿ ਜਨ ਹਿੱਤ ਦਾ ਕੰਮ ਕਰ ਰਹੇ ਆ। ਜਿਸ ਤਰ੍ਹਾਂ ਨਸ਼ੇ ਦੇ ਵਿੱਚ ਕਲਤਾਨ ਹੋਏ ਪਏ ਆ ਨੌਜਵਾਨ, ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ, ਤੁਸੀਂ ਵੀ ਇੱਥੇ ਆਓ, ਤੁਹਾਨੂੰ ਕਿਸੇ ਸੈਂਟਰ 'ਚ ਜਾਣ ਦੀ ਲੋੜ ਨਹੀਂ। ਮੈਂ ਦਾਅਵਾ ਕਰਦਾ ਇਸ ਗੱਲ ਦਾ, ਜ਼ਿਆਦਾ ਤੋਂ ਜ਼ਿਆਦਾ ਪੰਦਰਾਂ ਔਰ ਵੀਹ ਦਿਨ ਦੇ ਵਿੱਚ ਹਰੇਕ ਤਰ੍ਹਾਂ ਦਾ ਇੱਥੇ ਨਸ਼ਾ ਵੀ ਛੁੱਟ ਸਕਦਾ ਵਾ, ਜਿਸ ਹਿਸਾਬ ਨਾਲ ਇਹ ਐਕਸਰਸਾਈਜ਼ ਕਰਾਉਂਦੇ ਨੇ। ਮੈਂ ਕਹਿੰਦਾ ਜੀ ਮਜ਼ਾ ਹੀ ਆ ਜਾਂਦਾ ਵੀਰ ਜੀ, ਤੁਹਾਨੂੰ ਮੈਂ ਕੀ ਦੱਸਾਂ।
ਜੀ, ਕਹਿੰਦੇ ਨੇ ਕਿ ਬਹੁਤ ਵਧੀਆ ਜਿਹੜੀ ਐਕਸਰਸਾਈਜ਼ ਕਰਾਉਂਦੇ ਨੇ। ਗੱਲਬਾਤ ਕਰ ਲੈਂਦੇ ਆ। ਮੈਮ, ਕਿੰਨੀ ਕੁ ਉਮਰ ਹੈ, ਕੀ ਨਾਮ ਹੈ?
ਮੇਰੀ ਉਮਰ ਅਠਵੰਜਾ ਸਾਲ ਦੀ ਆ।
ਹਾਂਜੀ।
ਮੈਂ ਤਿੰਨ ਸਾਲ ਦਵਾਈਆਂ ਖਾਂਦੀ ਹੁੰਦੀ ਸੀ।
ਅੱਛਾ ਜੀ।
ਤਿੰਨ ਸਾਲ ਦਵਾਈਆਂ ਖਾਧੀਆਂ, ਮੈਨੂੰ ਆਰਾਮ ਨਹੀਂ ਸੀ, ਮੈਂ ਮੰਜੇ ਤੋਂ ਉੱਠ ਨਹੀਂ ਸੀ ਸਕਦੀ ਹੁੰਦੀ।
ਅੱਛਾ ਜੀ।
ਮੈਂ ਉਮੀਦ ਛੱਡਤੀ ਸੀ ਜੀਣੇ ਦੀ ਵੀ, ਹੱਸਣਾ ਵੀ ਭੁੱਲ ਗਈ ਸੀ ਮੈਂ।
ਅੱਛਾ ਜੀ। ਹਾਂਜੀ।
ਮੈਂ ਢਾਈ ਮਹੀਨੇ ਹੋ ਗਏ ਮੈਂ ਇੱਥੇ ਆਉਂਦੀ ਹਾਂ, ਮੈਂ ਇੰਨੀ ਠੀਕ ਹੋ ਗਈ ਹਾਂ ਕਿ ਮੈਂ ਇੱਕ ਗੋਲੀ ਨਹੀਂ ਖਾਂਦੀ ਹੈਗੀ ਕੋਈ ਵੀ।
ਹਾਂਜੀ। ਅੱਛਾ ਜੀ।
ਸਾਰੀਆਂ ਗੋਲੀਆਂ ਮੇਰੀਆਂ ਛੁੱਟ ਗਈਆਂ। ਬੀ ਪੀ ਬਹੁਤ ਮੇਰਾ ਹਾਈ ਰਹਿੰਦਾ ਸੀ, ਦੋ ਦੋ ਗੋਲੀਆਂ ਖਾਂਦੀ ਸੀ।
ਅੱਛਾ ਜੀ। ਹਾਂਜੀ।
ਇਸ ਟਾਈਮ 'ਤੇ ਮੈਂ ਇੰਨੀ ਐਕਟਿਵ ਹੋ ਗਈ ਆ, ਮੈਂ ਹੱਸਦੀ ਵੀ ਆ, ਨੱਚਦੀ ਵੀ, ਟੱਪਦੀ ਵੀ ਆ।
ਅੱਛਾ ਜੀ।
ਬਹੁਤ ਜ਼ਿਆਦਾ ਮੈਨੂੰ ਫਾਇਦੇਮੰਦ ਹੋ ਗਿਆ। ਇਹ ਮੈਨੂੰ ਰੱਬ ਬਣ ਕੇ ਬੱਚੇ ਮੈਨੂੰ ਟੱਕਰੇ ਆ ਤੇ ਇਹਨਾਂ ਦਾ ਬਹੁਤ ਬਹੁਤ ਮੈਂ ਸ਼ੁਕਰਗੁਜ਼ਾਰ ਕਰਦੀ।
ਹਾਂਜੀ।
ਮਾਲਕ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ,
ਲੱਗਦਾ ਕਿ ਇਹੋ ਜਿਹੇ ਉਪਰਾਲੇ ਜਿਹੜੇ ਨੇ ਜਗ੍ਹਾ ਜਗ੍ਹਾ ਤੇ ਹੋਣੇ ਚਾਹੀਦੇ ਨੇ, ਹਰ ਜਗ੍ਹਾ ਦੇ ਉੱਪਰ ਅਜਿਹੇ ਜਿਹੜੇ ਨੇ ਅ, ਸਿਖਾਉਣ ਵਾਲੇ ਹੋਣੇ ਚਾਹੀਦੇ ਨੇ ਤਾਂ ਜੋ ਕੋਈ ਵੀ ਜਿਹੜਾ ਬਿਮਾਰ ਨਾ ਰਹੇ।
ਕੋਈ ਬਿਮਾਰ ਨਾ ਰਵੇ, ਸਾਰੇ ਪਾਸੇ ਪਰਮਾਤਮਾ ਤੰਦਰੁਸਤੀ ਦੇਵੇ ਇਹਨਾਂ ਨੂੰ ਬਸ।
ਜੀ ਬਿਲਕੁਲ। ਤਾਂ ਕਿੱਦਾਂ ਦੇਖਦੇ ਹੋ ਤੁਸੀਂ, ਕਿੰਨਾ ਕੁ ਨਾਮ ਦੱਸਣਾ, ਆਪਣੀ ਉਮਰ ਜ਼ਰੂਰ ਦੱਸਣਾ ਪਲੀਜ਼।
ਸਰ, ਮੇਰੀ ਏਜ ਹੈਗੀ ਛਪੰਜਾ ਛਪੰਜਾ ਈਅਰ ਔਰ ਮੈਨੂੰ ਬਹੁਤ ਜ਼ਿਆਦਾ ਫਰਕ ਪਿਆ।
ਹਾਂਜੀ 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 ਹਾਂਜੀ। ਅੱਛਾ ਜੀ।
ਮੈਂ ਬੈਠ ਕੇ ਉੱਠ ਨਹੀਂ ਸਕਦੀ ਸੀ ਔਰ ਪੂਰਾ ਦਿਨ ਬਾਡੀ ਪੇਨ ਰਹਿੰਦੀ ਸੀਗੀ।
ਅੱਛਾ ਜੀ।
ਦੋ ਦੋ ਟੈਬਲੇਟ ਖਾਂਦੀ ਸੀਗੀ, ਫਿਰ ਵੀ ਫਿਰ ਵੀ ਫਰਕ ਨਹੀਂ ਪੜਦਾ ਸੀਗਾ ਅਤੇ ਹੁਣ ਮੈਨੂੰ ਬਹੁਤ ਜ਼ਿਆਦਾ ਫਰਕ ਹੈ ਔਰ ਬਹੁਤ ਅੱਛਾ ਫੀਲ ਕਰ ਰਹੀ ਹਾਂ।
ਹਾਂਜੀ ਹਾਂਜੀ। ਅੱਛਾ ਹੋ ਗਿਆ ਜੀ। ਹਾਂਜੀ ਹਾਂਜੀ ਹਾਂਜੀ।
ਅਸੀਂ ਤਾਂ ਇੱਥੇ ਆ ਕੇ ਨਾ ਇੱਦਾਂ ਲੱਗਦਾ ਜਿਵੇਂ ਜ਼ਿੰਦਗੀ ਦੇ ਬੈਕ ਗੇਅਰ ਲੱਗ ਗਏ ਹੈ।
ਅੱਛਾ ਜੀ।
ਮਤਲਬ ਇੰਨੀ ਬੱਚਿਆਂ ਨੂੰ ਬਲੈਸਿੰਗ ਦਿੰਦੇ ਹਾਂ, ਸਾਰਾ ਦਿਨ ਉੱਠਦੇ ਬੈਠਦੇ ਸਾਰਾ ਦਿਨ ਬੱਚਿਆਂ ਨੂੰ ਇਹਨਾਂ ਨੂੰ ਬਲੈਸਿੰਗ ਦਿੰਦੇ ਹਾਂ।
ਅੱਛਾ ਜੀ।
ਬਹੁਤ ਮਤਲਬ ਬਹੁਤ ਬਹੁਤ ਭਗਵਾਨ ਜੀ ਇਹਨਾਂ ਨੂੰ ਤੰਦਰੁਸਤੀ ਦੇਵੇ, ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ।
ਅ, ਜਿਸ ਤਰ੍ਹਾਂ ਇਕੱਤੀ ਦਸੰਬਰ ਆ, ਲੋਕ ਅਲੱਗ-ਅਲੱਗ ਤਰ੍ਹਾਂ ਦੀਆਂ ਜਿਹੜੇ ਨੇ ਪਾਰਟੀਆਂ ਜਾਂ ਅ, ਕਲੱਬਾਂ ਵਗੈਰਾ ਜਾਣ ਨੂੰ ਪਸੰਦ ਕਰਦੇ ਨੇ, ਤੁਹਾਨੂੰ ਕੀ ਲੱਗਦਾ ਵਾ ਵੀ ਇਸ ਜਗ੍ਹਾ ਦੇ ਉੱਤੇ ਆਉਣਾ?
ਇਹ ਸਾਰਿਆਂ ਨਾਲੋਂ ਬੈਟਰ ਹੈ ਜੀ। ਕਲੱਬਾਂ 'ਚ ਕੀ ਹੁੰਦਾ, ਕਲੱਬਾਂ 'ਚ ਡਾਂਸ ਵਗੈਰਾ ਉਹ ਸਭ ਗਲਤ ਹੈਗਾ।
ਹਾਂ।
ਇੱਥੇ ਹੈਲਦੀ ਫੈਮਿਲੀ ਤਰ੍ਹਾਂ ਕਰਵਾਉਂਦੇ, ਹੈਲਥ ਕਰਵਾਉਂਦੇ, ਸਾਰਾ ਕੁਝ ਠੀਕ ਕਰਵਾਉਂਦੇ। ਉਹ ਇਹਨਾਂ ਦਾ ਬੈਟਰ ਹੈ ਸਰ ਨੂੰ, ਮੈਨੂੰ ਵਧੀਆ ਲੱਗਦਾ ਸਾਰਾ ਕੁਛ।
ਲੱਗਦਾ ਸਰਕਾਰ ਨੇ ਬਹੁਤ ਵਧੀਆ ਉਪਰਾਲਾ ਕੀਤਾ ਸੀ, ਜਿਸ ਤਰ੍ਹਾਂ ਸੀਐਮ ਯੋਗਸਾਲਾ ਦੀ ਸ਼ੁਰੂਆਤ ਕੀਤੀ ਸੀ ਵੀ ਹਰ ਜਗ੍ਹਾ ਤੇ ਹੋਣੀ ਚਾਹੀਦੀ ਹੈ।
ਬਿਲਕੁਲ ਬਿਲਕੁਲ ਕੀਤਾ ਜੀ, ਬਿਲਕੁਲ ਕੀਤਾ ਸੀ। ਇਹ ਨੱਬੇ ਨੱਬੇ ਦਿਨ, ਮੇਰੇ ਖਿਆਲ ਨੱਬੇ ਪਚਾਨਵੇਂ ਦਿਨ ਹੋ ਗਏ ਨੇ। ਬਹੁਤ ਜ਼ਿਆਦਾ ਹਰ ਇੱਕ ਇਨਸਾਨ ਨੂੰ ਪਰਫੈਕਟ ਆ। ਮੈਨੂੰ ਚਾਰ ਪੰਜ ਸਾਲ ਤੋਂ ਪਹਿਲੇ, ਛੇ ਸਾਲ ਤੋਂ ਪਹਿਲੇ ਸ਼ੂਗਰ ਸੀਗੀ।
ਹਾਂਜੀ।
ਸ਼ੂਗਰ ਮੇਰੀ ਸੀਗੀ ਦੋ ਸੌ, ਢਾਈ ਸੌ, ਤਿੰਨ ਸੌ ਤੱਕ ਵੀ ਮਾਰਨਿੰਗ 'ਚ ਆਉਂਦੀ ਸੀ, ਪਰ ਇਸ ਟਾਈਮ ਮੈਂ ਕੋਈ ਮੈਡੀਸਨ ਲੈ ਰਿਹਾ, ਸਿਰਫ ਸਰ ਇੰਨਾ ਹੀ ਸਾਰਿਆਂ ਦੀ ਔਰ ਸਾਰਿਆਂ ਦੀ ਮਿਹਨਤ ਕਰਕੇ ਬਿਲਕੁਲ ਨਾਰਮਲ ਹੈ। ਹਾਂ,
ਤੁਹਾਡਾ ਕੀ ਨਾਮ ਹੈ?
हमारा राम कुमारी जी नाम है। साढ़े छः नंबर की रहने वाली, आठ सौ अस्सी नंबर मकान है।
ਨਹੀਂ, ਆ ਉਮਰ ਕਿਤਨੀ ਹੈ ਆਪਕੀ?
हमारी चालीस और पैंता चालीस और पाँच पैंतालीस साल की उम्र है।
ਅੱਛਾ ਜੀ।
दो साल से हमारे खून की एलर्जी रही, लेटते थे तो मेरा हाथ उलर जाता था और ऐसे भी हो जाती थी और वो सब अब बहुत फ़र्क है, मतलब रुपया में पच्चीस पैसा रह गया और ठीक हो गया।
ਅੱਛਾ ਜੀ, ਬਿਲਕੁਲ। ਕਿਤੇ ਨਾ ਕਿਤੇ ਕਹਿੰਦੇ ਨੇ ਕਿ ਯੋਗ ਦੇ ਨਾਲ ਜਿਹੜਾ ਬੜਾ ਫਰਕ ਪੈ ਰਿਹਾ ਵਾ। ਗੱਲਬਾਤ ਹੋਰ ਕਰਨ ਦੀ ਕੋਸ਼ਿਸ਼ ਕਰ ਲੈਂਦੇ ਆ। ਸਰ, ਜਿਸ ਤਰ੍ਹਾਂ ਤੁਸੀਂ ਯੋਗ ਕਰਵਾਉਂਦੇ ਹੋ, ਨਵਾਂ ਸਾਲ ਆਉਣ ਵਾਲਾ ਵਾ, ਦੋ ਹਜ਼ਾਰ ਤੇਈ ਦਾ ਜਿਹੜਾ ਅੰਤ ਹੈ, ਅ, ਕੀ ਸੁਨੇਹਾ ਕੀ ਆ ਲੋਕਾਂ ਨੂੰ? ਕਿਉਂਕਿ ਕਿਤੇ ਨਾ ਕਿਤੇ ਅਸੀਂ ਦੇਖ ਰਹੇ ਹਾਂ ਕਿ ਲੋਕ ਇੰਨੇ ਫਿੱਟ ਹੋ ਰਹੇ ਨੇ, ਅਠਵੰਜਾ ਸਾਲ ਦੀ ਮਹਿਲਾ ਕਹਿ ਰਹੀ ਹੈ ਵੀ ਮੈਂ ਫਿੱਟ ਹੋ ਗਈ ਹਾਂ, ਛਪੰਜਾ ਸਾਲ ਦੀ, ਜਾਂ ਹੋਰ ਜਿਹੜੇ ਲੋਕ ਨੇ ਉਹ ਕਹਿੰਦੇ ਵੀ ਹਾਂ, ਸਾਨੂੰ ਬਹੁਤ ਜ਼ਿਆਦਾ ਫਰਕ ਪੈ ਰਿਹਾ।
ਨਹੀਂ ਸਰ, ਮੇਰਾ ਮੈਸੇਜ ਨਵੇਂ ਸਾਲ ਤੇ ਇਹੀ ਹੈ ਕਿ ਲੋਕਾਂ ਨੂੰ ਆਪਣੀ ਸਿਹਤ ਦੇ ਪ੍ਰਤੀ ਜਾਗਰੂਕ ਹੋਣਾ ਚਾਹੀਦਾ। ਜਿਵੇਂ ਅੱਜ ਕੱਲ੍ਹ ਇੰਨੀ ਬਿਜ਼ੀ ਲਾਈਫ ਦੇ ਵਿੱਚ, ਇੰਨੀ ਬਿਜ਼ੀ ਲਾਈਫ, ਲੋਕੀ ਕਹਿੰਦੇ, ਇੱਥੇ ਤੱਕ ਕਿ ਲੋਕੀ ਕਹਿੰਦੇ ਕਿ ਮੇਰੇ ਕੋਲ ਜ਼ਹਿਰ ਖਾਣ ਵਾਸਤੇ ਟਾਈਮ ਨਹੀਂ ਹੈਗਾ। ਅਗਰ ਤੁਸੀਂ ਇੱਥੇ ਨਹੀਂ ਆ ਰਹੇ ਜਾਂ ਆਪਣੀ ਬੋਡੀ ਵਾਸਤੇ ਇੱਕ ਘੰਟਾ ਨਹੀਂ ਕੱਢ ਸਕਦੇ, ਤਾਂ ਸਮਝ ਲਓ ਤੁਸੀਂ ਜ਼ਹਿਰ ਨਾਲੋਂ ਜ਼ਿਆਦਾ ਖਤਰਨਾਕ ਚੀਜ਼ ਤੁਸੀਂ ਆਪਣੇ ਅੰਦਰ ਲੈ ਰਹੇ ਹੋ। ਤੇ ਮੈਨੂੰ ਸਭ ਨੂੰ ਸੰਦੇਸ਼ ਇਹੀ ਹੈ ਨਵੇਂ ਸਾਲ ਦੇ ਉੱਤੇ, ਸੇ ਪਲੀਜ਼ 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 ਰਿਕੁਐਸਟ ਹੈ ਤੁਹਾਨੂੰ ਹੱਥ ਜੋੜ ਕੇ, ਸਿਰਫ ਆਪਣੀ ਫੈਮਿਲੀ ਵਾਸਤੇ, ਆਪਣੇ ਵਾਸਤੇ ਇੱਕ ਘੰਟਾ ਜ਼ਰੂਰ ਸਾਨੂੰ ਦਿਓ, ਇੱਥੇ ਆਓ, ਐਕਸਰਸਾਈਜ਼ ਕਰੋ ਤੇ ਦਸ ਤੋਂ ਪੰਦਰਾਂ ਦਿਨ 'ਚ ਤੁਸੀਂ ਆਪਣੀ ਸਰੀਰ ਤਬਦੀਲੀ, ਆਪਣੀ ਐਨਰਜੀ ਲੈਵਲ, ਆਪਣੇ ਸਟੈਮਿਨਾ ਲੈਵਲ, ਜੇ ਕਿਸੇ ਨੂੰ ਦਿੱਕਤ ਹੈ ਬੀਪੀ, ਸ਼ੂਗਰ, ਥਾਇਰਾਇਡ, ਇੱਥੇ ਤੱਕ ਕਿ ਲੋਕੀ ਜਿਨ੍ਹਾਂ ਨੂੰ ਸਟ੍ਰੈਸ ਹੁੰਦਾ, ਹਾਈਪਰ ਟੈਂਸ਼ਨ ਹੁੰਦੀ ਹੈ, ਜਿਨ੍ਹਾਂ ਨੂੰ ਆਪਾਂ ਕਹਿੰਦੇ ਆ ਕਿ ਆਪਣਾ ਡਿਪਰੈਸ਼ਨ ਹੋ ਜਾਂਦਾ, ਜਿਹਨੂੰ ਬਹੁਤ ਹੈਵੀ ਡਿਪਰੈਸ਼ਨ ਹੁੰਦਾ, ਉਹ ਲੋਕ ਇੱਥੇ ਆ ਕੇ ਠੀਕ ਹੋ ਰਹੇ ਨੇ, ਕਿਉਂਕਿ ਆਪਾਂ ਭੰਗੜਾ ਵੀ ਕਰਾਈਦਾ, ਇੰਜੋਏ ਵੀ ਕਰਾਈਦਾ, ਗੇਮਸ ਵੀ ਕਰਾਈਦੀਆਂ, ਜ਼ੁੰਬਾ ਕਲਾਸ, ਐਰੋਬਿਕਸ, ਸਭ ਕੁਝ ਕਰਾਈਦਾ, ਐਵਰੀਥਿੰਗ। ਸਿਰਫ ਘੰਟੇ ਸਵਾ ਘੰਟੇ ਦੀ ਗੱਲ ਹੈ ਜੀ।
ਅੱਛਾ, ਕੀ ਲੱਗਦਾ ਕਿ ਇਹੋ ਜਿਹੇ ਉਪਰਾਲੇ ਜਿਹੜੇ ਹੋਰ ਹੋਣੇ ਚਾਹੀਦੇ, ਜਿੱਦਾਂ ਮੁੱਖ ਮੰਤਰੀ ਸਾਹਿਬ ਨੇ ਸ਼ੁਰੂਆਤ ਕੀਤੀ ਆ ਵੀ ਲੋਕਾਂ ਨੂੰ ਵੀ ਜਾਗਰੂਕ ਹੋਣਾ ਚਾਹੀਦਾ, ਪਿੰਡਾਂ ਤੱਕ ਇਹਦੀ ਜਿਹੜੀ ਪਹੁੰਚ ਹੋਣੀ ਚਾਹੀਦੀ ਹੈ?
ਅਸੀਂ ਤੇ ਕਹਿ ਰਹੇ ਹਾਂ ਹਰ ਏਰੀਏ 'ਚ, ਹਰ ਮਹੱਲੇ 'ਚ, ਹਰ ਸ਼ਹਿਰ ਦੇ ਤੇ ਹਰ ਸਿਟੀ ਦੇ ਵਿੱਚ ਹੋਣਾ ਚਾਹੀਦਾ ਜੀ ਇਹ। ਜੇ ਉਹ ਇਹ ਜਿਹੜੀ ਐਕਸਰਸਾਈਜ਼ ਹੁੰਦੀ ਹੈਗੀ ਜੋ ਕਲਾਸਿਸ 'ਚ ਲੱਗਦੀ ਹੈਗੀ ਸਵੇਰੇ ਸਵੇਰੇ, ਨਾ ਕਿ ਆਪਾਂ ਨਸ਼ੇ ਦੇ ਵੱਲ ਜਾ ਰਹੇ ਹਾਂ, ਕਿ ਆਪਾਂ ਆਪਣੇ ਸਵਸਥ ਸਰੀਰ ਦੇ ਵਾਸਤੇ ਜਾ ਰਹੇ ਹਾਂ। ਤੇ ਅਸੀਂ ਬੇਨਤੀ ਕਰਦੇ ਹਾਂ ਕਿ ਸਾਡੇ ਨਾਲ ਲੋਕੀ ਵੱਧ ਤੋਂ ਵੱਧ ਜੁੜਨ ਤੇ ਅਲੱਗ-ਅਲੱਗ ਜਗ੍ਹਾ ਤੇ ਕਲਾਸਾਂ ਲਾਉਣ ਤੇ ਲੋਕਾਂ ਦੀ ਸੇਵਾ ਕਰਨ ਜੀ।
ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ, ਕਿਤੇ ਨਾ ਕਿਤੇ ਅਸੀਂ ਕਹਿ ਸਕਦੇ ਹਾਂ ਕਿ ਵੱਡੀ ਗਿਣਤੀ ਵਿੱਚ ਲੋਕ ਜਿਹੜੇ ਨੇ ਇੱਥੇ ਪਹੁੰਚੇ ਹੋਏ ਨੇ। ਸੀਐਮ ਯੋਗਸਾਲਾ ਜਿਹੜੀ ਆ ਉਸ ਦੀ ਸ਼ੁਰੂਆਤ ਕੀਤੀ ਗਈ ਸੀ, ਵੱਡੀ ਗਿਣਤੀ ਵਿੱਚ ਲੋਕ ਪਹੁੰਚੇ ਨੇ। ਜਿਹੜੇ ਲੋਕ ਫਿੱਟ ਹੋ ਰਹੇ ਨੇ ਉਹ ਦੱਸ ਰਹੇ ਨੇ ਕਿ ਲੋਕਾਂ ਨੂੰ ਜਿਹੜਾ ਇਸ ਦਾ ਜ਼ਰੂਰ ਫਾਇਦਾ ਲੈਣਾ ਚਾਹੀਦਾ, ਜਾਂ ਫਿਰ ਇਹ ਵੀ ਜਿਹੜੀ ਗੁਜ਼ਾਰਿਸ਼ ਕੀਤੀ ਜਾ ਰਹੀ ਹੈ ਕਿ ਪਿੰਡਾਂ ਦੇ ਵਿੱਚ ਵੀ ਜਿਹੜੀ ਇਸ ਦੀ ਸ਼ੁਰੂਆਤ ਹੋਣੀ ਚਾਹੀਦੀ ਹੈ, ਜਾਂ ਫਿਰ ਕੋਈ ਨਾ ਕੋਈ ਅਜਿਹਾ ਉਪਰਾਲਾ ਕਰਨਾ ਚਾਹੀਦਾ ਹੈ ਕਿ ਜੋ ਸਰਕਾਰ ਨੇ ਜਿਹੜੀ ਸੀਐਮ ਯੋਗਸਾਲਾ ਦੀ ਸ਼ੁਰੂਆਤ ਕਰਵਾਈ ਹੈ ਉਸ ਨੂੰ ਘਰ ਘਰ ਪਹੁੰਚਾਇਆ ਜਾਵੇ, ਲੋਕਾਂ ਤੱਕ ਪਹੁੰਚਾਇਆ ਜਾਵੇ, ਤਾਂ ਜੋ ਆਮ ਲੋਕ ਇਸ ਦਾ ਲਾਭ ਲੈ ਸਕਣ। Living India News ਲਈ ਲੁਧਿਆਣਾ ਤੋਂ ਰਾਜਵਿੰਦਰ ਸਿੰਘ।